ਆਹ ਦੇਖ ਲਵੋ, ਦੋ ਨਿੱਕੀਆਂ ਨਿੱਕੀਆਂ ਮਾਸੂਮ ਬੱਚੀਆਂ ਚੱਲਦੀ ਸਕੂਲ ਵੈਨ ਦੇ ਵਿੱਚੋਂ ਧੜੰਮ ਦੇਣੀ ਡਿੱਗ ਜਾਂਦੀਆਂ ਨੇ। ਜੀ ਹਾਂ, ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, CCTV ਤਸਵੀਰਾਂ ਜੋ ਕਿ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ। ਦੱਸਦੇ ਕਿ ਦੋ ਬੱਚੀਆਂ ਚੱਲਦੀ ਸਕੂਲ ਵੈਨ ਦੇ ਵਿੱਚੋਂ ਅਚਾਨਕ ਡਿੱਗ ਜਾਂਦੀਆਂ ਨੇ। ਉਸ ਤੋਂ ਬਾਅਦ ਮੁਹੱਲਾ ਵਾਸੀ ਇਕੱਠੇ ਹੋ ਜਾਂਦੇ ਨੇ ਅਤੇ ਬੱਚੀਆਂ ਦੇ ਜਿਹੜੇ ਕਿ ਉਹ ਸੱਟਾਂ ਮਾਮੂਲੀ ਜ਼ਰੂਰ ਲੱਗਦੀਆਂ ਨੇ, ਪਰ ਗਨੀਮਤ ਇਹ ਰਹੀ ਕਿ ਕੋਈ ਵੱਡਾ ਹਾਦਸਾ ਨਹੀਂ ਵਾਪਰਿਆ। ਤਾਂ ਉੱਥੇ ਦੂਜੇ ਪਾਸੇ ਸਕੂਲ ਵੈਨ ਦੇ ਡਰਾਈਵਰ ਤੇ ਵੀ ਲਾਪਰਵਾਹੀ ਦੇ ਦੋਸ਼ ਲੱਗੇ ਨੇ। ਮੁਹੱਲਾ ਵਾਸੀਆਂ ਦੇ ਵੱਲੋਂ ਦੋਸ਼ ਲਗਾਏ ਗਏ ਨੇ ਕਿ ਡਰਾਈਵਰ ਦੀ ਲਾਪਰਵਾਹੀ ਦੇ ਕਾਰਨ ਇਹ ਹਾਦਸਾ ਵਾਪਰਿਆ ਤੇ ਬੱਚੀਆਂ ਜਿਹੜੀ ਕਿ ਉਹ ਚੱਲਦੀ ਵੈਨ ਦੇ ਵਿੱਚੋਂ ਹੇਠਾਂ ਸੜਕ ਤੇ ਡਿੱਗ ਜਾਂਦੀਆਂ ਨੇ। ਹਾਲਾਂਕਿ ਡਰਾਈਵਰ ਦਾ ਇਹ ਕਹਿਣਾ ਹੈ ਕਿ ਉਸਦੇ ਵੱਲੋਂ ਜਿਹੜੀ ਕਿ ਟਾਕੀ ਹੈ ਉਹ ਵੈਨ ਦੀ ਲਗਾਈ ਗਈ ਸੀ ਚੰਗੀ ਤਰ੍ਹਾਂ ਦੇ ਨਾਲ, ਤਾਂ ਕਿਸੇ ਬੱਚੇ ਦੇ ਵੱਲੋਂ ਹੀ ਖੋਲੀ ਗਈ ਹੈ, ਜਿਸ ਕਾਰਨ ਇਹ ਬੱਚੀਆਂ ਜਿਹੜੀ ਕਿ ਉਹ ਵੈਨ ਦੀ ਟਾਕੀ ਦੇ ਰਾਹੀਂ ਡਿੱਗ ਜਾਂਦੀਆਂ ਨੇ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਨੇ ਗੁਜਰਾਤ ਦੀਆਂ। ਗੁਜਰਾਤ ਦੇ ਵਡੋਦਰਾ ਦੇ ਵਿੱਚ ਇਹ ਹਾਦਸਾ ਵਾਪਰਿਆ ਕਿ ਚੱਲਦੀ ਸਕੂਲ ਵੈਨ ਦੇ ਵਿੱਚੋਂ ਦੋ ਨਿੱਕੀਆਂ ਬੱਚੀਆਂ ਡਿੱਗ ਜਾਂਦੀਆਂ ਨੇ। ਹਾਲਾਂਕਿ ਕੋਈ ਵੱਡਾ ਹਾਦਸਾ ਤੇ ਨਹੀਂ ਵਾਪਰਿਆ, ਪਰ ਮਾਮੂਲੀ ਸੱਟਾਂ ਇਹਨਾਂ ਬੱਚੀਆਂ ਦੇ ਜ਼ਰੂਰ ਲੱਗੀਆਂ ਨੇ ਅਤੇ ਇਹਨਾਂ ਬੱਚੀਆਂ ਦਾ ਜੋ ਕਿ ਹਾਲ ਤੁਸੀਂ ਦੇਖ ਸਕਦੇ ਹੋ ਕਿਵੇਂ ਇਹ ਸਹਿਮੀਆਂ ਹੋਈਆਂ ਨੇ। ਇਹਨਾਂ ਨੂੰ ਜੋ ਕਿ ਸੱਟਾਂ ਵੀ ਗੰਭੀਰ ਲੱਗਦੀਆਂ ਨੇ ਅਤੇ ਮੁਹੱਲਾ ਵਾਸੀ ਵੀ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ, ਬੱਚਿਆਂ ਨੂੰ ਚੁੱਪ ਕਰਵਾਉਂਦੇ ਨੇ। ਤਾਂ ਇਹਨਾਂ ਰੋਂਦੀਆਂ ਕੁਰਲਾਉਂਦੀਆਂ ਬੱਚਿਆਂ ਨੂੰ ਵੀ ਤੁਸੀਂ ਦੇਖ ਸਕਦੇ ਹੋ। ਇਹ ਤਸਵੀਰਾਂ ਨੇ ਜਿਹੜੇ ਕਿ ਇੰਨੀ ਦਿਨੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਵੀ ਹੋ ਰਹੀਆਂ ਨੇ। ਗੁਜਰਾਤ ਦੇ ਵਡੋਦਰਾ ਦੀਆਂ ਇਹ ਤਸਵੀਰਾਂ ਨੇ ਜੋ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ।